ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Gurleen Mehra vlogs ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਤੇ ਅੱਜ ਜੀ ਆਪਾਂ ਬਲੌਗ ਬਣਾਉਣ ਲੱਗੇ ਹਾਂ। ਬਲੌਗ ਆਪਾਂ ਬਹੁਤ ਦਿਨਾਂ ਬਾਅਦ ਬਣਾਉਣ ਲੱਗੇ ਹਾਂ ਤੇ ਅੱਜ ਬਲੌਗ ਦੀ ਸ਼ੁਰੂਆਤ 'ਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਸਾਂਝੀ ਮਾਤਾ ਨਾ। ਤੇ ਪਹਿਲੋਂ ਸਾਂਝੀ ਮਾਤਾ ਬਹੁਤ ਸਾਰੇ ਜਣੇ ਲਾਉਂਦੇ ਸੀ, ਹੁਣ ਤਾਂ ਥੋੜ੍ਹਾ ਜਿਹਾ ਘੱਟ ਲਾਉਂਦੇ ਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਸਾਂਝੀ ਮਾਤਾ ਕੌਣ ਕੌਣ ਲਗਾਉਂਦੇ ਆ ਨਾ। ਤੇ ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਪਾਂ ਜੀ ਮਿੱਟੀ ਤਾਂ ਤੁਹਾਨੂੰ ਅੱਜ ਕੱਲ੍ਹ ਪਤਾ ਹੀ ਆ ਵੀ ਬਾਜ਼ਾਰੋਂ ਹੀ ਮੁੱਲ ਮਿਲਦੀ ਆ, ਤੇ ਮਿੱਟੀ ਬਹੁਤ ਵਧੀਆ ਸੀਗੀ ਜੀ। ਤੇ ਫਿਰ ਤਾਰੇ ਬਣਾ ਲਏ ਜੀ, ਤੇ ਬਾਕੀ ਜਿਹੜੀ ਜਿਹੜੀ ਚੀਜ਼ ਰਹਿ ਜੂਗੀ ਉਹ ਨਾਲ ਦੀ ਨਾਲ ਬਣਾ ਲਾਂਗੇ। ਤੇ ਤੁਹਾਨੂੰ ਪਤਾ ਹੀ ਜੀ ਇਹ ਸ਼ਰਾਧਾਂ ਦੇ ਵਿੱਚ ਬਣਾਈ ਜਾਂਦੀ ਹੈ, ਜਦੋਂ ਸ਼ਰਾਧ ਹੁੰਦੇ ਆ ਤੇ ਜਿਸ ਦਿਨ ਲਾਸਟ ਸ਼ਰਾਧ ਤੇ ਪਹਿਲਾ ਨਰਾਤਾ ਹੋਊਗਾ ਜੀ, ਉਸ ਦਿਨ ਇਹ ਲਗਾਈ ਜਾਊਗੀ। ਤੇ ਕਈ ਜਿਵੇਂ ਸੁੱਖ ਸੁੱਖਦੇ ਆ ਵੀ ਸਾਡੇ ਮੁੰਡਾ ਹੋਵੇ ਜੀ, ਫਿਰ ਉਹ ਵੀ ਬਰੋਟੇ ਲਾਉਂਦੇ ਆ। ਜਿਵੇਂ ਇੱਕ ਸਾਂਝੀ ਮਾਤਾ ਹੁੰਦੀ ਆ ਤੇ ਇੱਕ ਬਰੋਟਾ ਹੁੰਦਾ, ਤੇ ਕਹਿੰਦੇ ਹੁੰਦੇ ਵੀ ਬਰੋਟਾ ਵੀ ਸਾਂਝੀ ਦਾ ਭਰਾ ਹੀ ਹੁੰਦਾ ਵਾ। ਤੇ ਜਿਨ੍ਹਾਂ ਨੇ ਜਿਵੇਂ ਸੁੱਖ ਸੁੱਖੀ ਹੁੰਦੀ ਆ, ਜਿਵੇਂ ਉਹ 5, 7, 11, ਜਿਵੇਂ ਵੀ ਉਹਨਾਂ ਨੇ ਸੁੱਖ ਸੁੱਖੀ ਹੁੰਦੀ ਆ ਜੀ, ਫਿਰ ਉਵੇਂ ਉਹ ਬਰੋਟੇ ਲਾਉਂਦੇ ਆ, ਕਈ ਸਾਂਝੀ ਲਾਉਂਦੇ ਆ ਹੈ ਨਾ। ਤੇ ਫਿਰ ਜੀ ਇਹ ਦੁਸਹਿਰੇ ਵਾਲੇ ਦਿਨ ਸਵੇਰੇ ਸਵੇਰੇ ਤਾਰ ਕੇ ਆਉਂਦੇ ਆ ਜੀ ਸਾਰੇ ਜਣੇ ਇਕੱਠੇ ਹੋ ਕੇ। ਤੇ ਸਾਂਝੀ ਮਾਤਾ ਨੂੰ ਮਿੱਠੇ ਦਾ ਪ੍ਰਸ਼ਾਦ ਹੈ ਨਾ, ਮਿੱਠੇ ਦਾ ਭੋਗ ਲੱਗਦਾ ਵੀ ਉਹ ਆਪਣੀ ਮਰਜ਼ੀ ਹੁੰਦੀ ਹੈ, ਮਿੱਠੇ 'ਚ ਕੁਛ ਵੀ ਬਣਾ ਲਓ ਹੈ ਨਾ। ਤੇ ਪਹਿਲੋਂ ਬਹੁਤ ਹੁੰਦਾ ਸੀਗਾ ਜੀ, ਹੁਣ ਤਾਂ ਅੱਜ ਕੱਲ੍ਹ ਬੱਚਿਆਂ ਨੂੰ ਪਤਾ ਹੀ ਨਹੀਂ ਵੀ ਸਾਂਝੀ ਮਾਤਾ ਹੁੰਦੀ ਕੀ ਹੈ ਨਾ। ਬਹੁਤ ਘੱਟ, ਜਿਵੇਂ ਪਹਿਲੋਂ ਹਰ ਇੱਕ ਘਰ ਦੇ ਵਿੱਚ ਸਾਂਝੀ ਮਾਤਾ ਲਾਈ ਜਾਂਦੀ ਸੀਗੀ, ਹੁਣ ਬਹੁਤ ਘੱਟ ਲਾਉਂਦੇ ਨੇ ਅਗਲੇ ਨਾ। ਤੁਹਾਨੂੰ ਪਤਾ ਨਾ ਜਿਵੇਂ ਜਿਵੇਂ ਵੀ ਪਤਾ ਹੀ ਅੱਜ ਕੱਲ੍ਹ ਬੱਚਿਆਂ ਨੂੰ ਤਾਂ ਸਾਂਝੀ ਮਾਤਾ ਦਾ ਜੀ ਇੰਨਾ ਪਤਾ ਹੀ ਨਹੀਂ। ਗੋਲਾਂ ਬਣਾਈਆਂ ਹੋਈਆਂ ਨੇ ਜੀ, ਤੇ ਆਹ ਚਿੜੀਆਂ ਦੇ ਉਹ ਜਿਵੇਂ ਗੋਲਾਂ ਵਗੈਰਾ ਹੁੰਦੀਆਂ ਨੇ, ਤਾਰੇ, ਚਿੜੀਆਂ, ਗੋਲਾਂ, ਚੰਦਰਮਾ, ਸੂਰਜ ਤੇ ਆਹ ਚੰਦਰਮਾ ਜੀ। ਤੇ ਇੱਦਾਂ ਸਾਰੀਆਂ ਚੀਜ਼ਾਂ ਬਣਾਈਆਂ, ਤੇ ਜਿਹੜੀ ਚੀਜ਼ ਰਹਿ ਜੂਗੀ ਵੀ ਉਹ ਵੀ ਨਾਲ ਦੀ ਨਾਲ ਬਣਾ ਲਾਂਗੇ। ਤੇ ਤੁਹਾਨੂੰ ਪਤਾ ਹੀ ਹੈ ਨਾ, ਬੰਦਾ ਭੁੱਲ ਜਾਂਦਾ ਵਾ ਵੀ ਹੈ ਨਾ ਕੀ ਕੀ ਬਣਾਉਣਾ ਵਾ। ਤੇ ਇੱਦਾਂ ਜਦੋਂ ਸਾਂਝੀ ਦੇ ਗੀਤ ਗਾਏ ਜਾਂਦੇ ਨੇ, ਉਹ ਵੀ ਪਹਿਲੋਂ ਪਹਿਲੋਂ ਯਾਦ ਨਹੀਂ ਹੁੰਦੇ ਜੀ। ਜਦੋਂ ਯਾਦ ਆਉਣ ਲੱਗਦੇ ਉਦੋਂ ਸਾਂਝੀ ਮਾਤਾ ਵਿਚਾਰੀ ਨੂੰ ਤਾਰਨ ਜਾਣਾ ਹੁੰਦਾ ਵਾ, ਤੇ ਪਹਿਲੋਂ ਤਾਂ ਯਾਦ ਹੀ ਨਹੀਂ ਆਉਂਦੇ ਜੀ। ਤੇ ਇੱਧਰ ਬੱਚੇ ਬਣਾ ਰਹੇ ਜੀ ਚਿੜੀਆਂ, ਤੇ ਮਿੱਟੀ ਬਹੁਤ ਵਧੀਆ ਜੀ। ਹਾਂਜੀ, ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਇਹ ਵੀ ਦੱਸਿਓ ਜੀ ਸਾਂਝੀ ਮਾਤਾ ਕੌਣ ਕੌਣ ਵੀ ਲਾਉਂਦੇ ਆ, ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਸਾਂਝੀ ਮਾਤਾ ਕਿਹਨਾਂ ਕਿਹਨਾਂ ਨੇ ਲਗਾਈ ਆ ਨਾ। ਜਿੰਨੇ ਵੀ ਮੇਰੇ ਸਬਸਕ੍ਰਾਈਬਰ ਨੇ ਨਾ, ਤਕਰੀਬਨ ਸਾਰੇ ਲਾਉਂਦੇ ਹੀ ਹੋਣਗੇ, ਵਿੱਚ ਕਈ ਨਹੀਂ ਵੀ ਲਾਉਂਦੇ ਹੋਣਗੇ, ਵੈਸੇ ਤਾਂ ਲਾਉਂਦੇ ਹੀ ਹੁੰਦੇ ਆ। ਤੇ ਪਹਿਲੋਂ ਬਹੁਤ ਹੁੰਦਾ ਸੀ, ਜਦੋਂ ਅਸੀਂ ਛੋਟੇ ਹੁੰਦੇ ਸੀ, ਅਸੀਂ ਵੀ ਬਹੁਤ ਬਣਾਉਣੇ ਜੀ ਚਿੜੀਆਂ, ਤਾਰੇ, ਪਤਾ ਨਹੀਂ ਕੀ ਕੀ ਚੀਜ਼ਾਂ ਬਣਾਉਂਦੇ ਸੀ।
ਸਤਿ ਸ਼੍ਰੀ ਅਕਾਲ।
ਅੱਜ ਕੱਲ੍ਹ ਤਾਂ ਬੱਚਿਆਂ ਨੂੰ ਇੰਨਾ ਪਤਾ ਹੀ ਨਹੀਂ ਗਾ ਜੀ, ਤੇ ਖੁਦ ਆਪ ਵੀ ਭੁੱਲ ਗਏ ਵੀ ਹੈ ਨਾ ਕੀ ਕੀ ਬਣਦਾ। ਹੌਲੀ ਹੌਲੀ ਯਾਦ ਆ ਜਾਂਦਾ, ਫਿਰ ਉਹੀ ਉਹੀ ਚੀਜ਼ ਵੀ ਨਾਲ ਦੀ ਨਾਲ ਬਣਾ ਲੈਂਦੇ ਹਾਂ।
ਉੱਦਾਂ ਤਾਂ ਰੈਡੀਮੇਡ ਵੀ ਮਿਲ ਜਾਂਦੀ ਹੈ ਜੀ ਸਾਂਝੀ ਬਾਜ਼ਾਰ 'ਚੋਂ, ਪਰ ਉਹ ਗੱਲ ਨਹੀਂ ਬਣਦੀ ਜਿਹੜੀ ਆਪਾਂ ਹੱਥੀਂ ਬਣਾਉਂਦੇ ਹਾਂ ਨਾ ਤਾਰੇ, ਉਹਦੀ ਅੱਡ ਹੀ ਖੁਸ਼ੀ ਹੁੰਦੀ ਆ ਅਤੇ ਨਾਲੇ ਇੱਕ ਸੋਹਣੀ ਲੱਗਦੀ ਆ ਨਾ। ਅਤੇ ਇਹਨਾਂ ਨੂੰ ਜੀ ਫਿਰ ਜਦੋਂ ਸੁੱਕ ਗਏ ਅਤੇ ਇਹਨਾਂ ਨੂੰ ਫਿਰ ਕਲੀ ਨਾਲ ਹੈ ਨਾ ਵੀ ਚਿੱਟੀ ਕਲੀ 'ਚੋਂ ਕਰ ਲੈਣਗੇ ਅਤੇ ਜਿਵੇਂ ਪੱਤੇ ਵਗੈਰਾ ਹੋਣਗੇ ਉਹਨਾਂ ਨੂੰ ਹਰੇ ਰੰਗ ਵੀ, ਬਾਕੀ ਜਿਵੇਂ ਜਿਵੇਂ ਬੰਦੇ ਨੂੰ ਸੋਹਣਾ ਲੱਗਦਾ ਰੰਗ ਨਾ, ਉਵੇਂ ਉਵੇਂ ਸਾਰੇ ਇਹਨਾਂ ਨੂੰ ਕਰ ਲੈਣਗੇ ਜੀ। ਅਤੇ ਫਿਰ ਸਾਂਝੀ ਮਾਤਾ ਲਗਾਈ ਜਾਊਗੀ ਜੀ। ਉਹ ਤਾਂ ਤੁਹਾਨੂੰ ਪਤਾ ਹੀ ਹੈ ਜੀ, ਗੋਬਰ ਨਾਲ ਲਗਾਈ ਜਾਂਦੀ, ਗੋਹੇ ਨਾਲ ਕੰਧ 'ਤੇ। ਅਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਜੀ ਕਿਹਨਾਂ ਕਿਹਨਾਂ ਨੇ ਸਾਂਝੀ ਮਾਤਾ ਦੀ ਤਿਆਰੀਆਂ ਸ਼ੁਰੂ ਕਰ ਲਈਆਂ ਨਾ। ਅਤੇ ਗੁਰਲੀਨ ਨੂੰ ਬਹੁਤ ਚਾਅ ਸੀਗਾ ਜੀ ਸਾਂਝੀ ਮਾਤਾ ਦਾ। ਅਤੇ ਇੱਧਰ ਆਪਾਂ ਨਾ ਜਿਹੜੇ ਪੋਲੀਥੀਨ ਨਹੀਂ ਹੁੰਦੇ ਅੱਗੇ ਲਿਫਾਫੇ, ਉਹਨਾਂ ਦੇ ਜੀ ਆਪਾਂ ਇਹ ਬਣਾਏ ਸੀਗੇ ਅਤੇ ਗੁਰਲੀਨ ਨੇ ਇੱਥੇ ਟੰਗ ਤੇ ਜੀ, ਕਹਿੰਦੀ ਸੋਹਣੇ ਲੱਗਦੇ ਮੰਮੀ।
ਹਾਂਜੀ, ਕੁਛ ਆ ਪਏ ਆ ਜੀ ਬਣਾਏ ਆਹ ਵਾਲੇ, ਤੇ ਮੈਨੂੰ ਸਭ ਤੋਂ ਵੱਧ ਜੀ ਆਹ ਵਾਲਾ ਲੱਗਿਆ ਜੀ। ਇਹ ਬੜਾ ਸੌਫਟ ਸੌਫਟ ਆ ਜੀ, ਬੜਾ ਹੀ ਸੋਹਣਾ ਲੱਗਦਾ ਜੀ ਇਹ। ਇਹ ਜ਼ਿਆਦਾ ਵਧੀਆ ਲੱਗਿਆ ਮੈਨੂੰ।
ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ ਜੀ। ਹੱਸਦੇ ਰਹੋ, ਵਸਦੇ ਰਹੋ, ਇਸੇ ਤਰ੍ਹਾਂ ਸਾਡੀ ਵੀਡੀਓ ਦੇਖਦੇ ਰਹੋ ਜੀ।